ਲਾਸ ਐਂਜਲਸ ਦੇ ਵਿੱਚ ਲੱਗੀ ਅੱਗ ਕਾਰਨ ਦੋ ਹਜ਼ਾਰ ਪੱਚੀ ਅਕੈਡਮੀ ਅਵਾਰਡਸ ਨੂੰ ਲੈ ਕੇ ਚਿੰਤਾਵਾਂ ਵੱਧ ਗਈਆਂ ਹਨ। ਦ ਸਨ ਦੀ ਇੱਕ ਤਾਜ਼ਾ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਅੱਗ ਕਾਰਨ ਸਤਾਨਵੇਂਵਾਂ ਅਕੈਡਮੀ ਅਵਾਰਡ ਰੱਦ ਹੋਣ ਦੀ ਕਗਾਰ ਤੇ ਹੈ। ਹਾਲਾਂਕਿ ਜੇਕਰ ਅਜਿਹਾ ਹੁੰਦਾ ਹੈ ਤਾਂ ਇਹ ਛਿਆਨਵੇਂ ਸਾਲਾਂ ਦੇ ਵਿੱਚ ਪਹਿਲੀ ਵਾਰ ਹੋਵੇਗਾ ਜਦੋਂ Oscar ਅਵਾਰਡਸ ਨੂੰ ਰੱਦ ਕਰ ਦਿੱਤਾ ਜਾਵੇਗਾ। ਲਾਸ ਐਂਜਲਸ ਦੀ ਬਲਦੀ ਅੱਗ ਰੁਕਣ ਦਾ ਨਾਂ ਨਹੀਂ ਲੈ ਰਹੀ ਹੈ, ਅਜਿਹੇ ਵਿੱਚ ਖਤਰਾ ਵੱਧ ਰਿਹਾ ਹੈ। ਦੱਖਣੀ ਕੈਲੀਫੋਰਨੀਆ ਦੇ ਲਾਸ ਐਂਜਲਸ ਦੇ ਵਿੱਚ ਲੱਗੀ ਭਿਆਨਕ ਅੱਗ ਨੇ ਭਿਆਨਕ ਰੂਪ ਧਾਰਨ ਕੀਤਾ। ਹਜ਼ਾਰਾਂ ਲੋਕਾਂ ਨੂੰ ਰਿਹਾਇਸ਼ੀ ਇਲਾਕਿਆਂ ਚੋਂ ਕੱਢ ਕੇ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ ਅਤੇ ਲੱਖਾਂ ਘਰ ਬਰਬਾਦ ਹੋ ਗਏ। ਲਾਸ ਐਂਜਲਸ ਦੇ ਵਿੱਚ ਲੱਗੀ ਅੱਗ ਦੇ ਵਿੱਚ ਕਈ ਮਸ਼ਹੂਰ ਹਸਤੀਆਂ ਦੇ ਵੀ ਘਰ ਸੜ ਗਏ ਹਨ। ਬਾਲੀਵੁੱਡ ਸਿਤਾਰੇ ਵੀ ਸੋਸ਼ਲ ਮੀਡੀਆ ਤੇ ਆਪਣੇ ਦੁੱਖ ਦਾ ਪ੍ਰਗਟਾਵਾ ਕਰਦੇ ਨਜ਼ਰ ਆ ਰਹੇ ਨੇ ਅਤੇ ਆਪਣੇ ਫੈਨਸ ਨੂੰ ਹਰ ਅਪਡੇਟ ਵੀ ਦਿੰਦੇ ਦਿਖਾਈ ਦੇ ਰਹੇ ਨੇ। ਜੰਗਲ ਦੀ ਅੱਗ ਨੇ ਹਾਲੀਵੁੱਡ ਦੇ ਅਵਾਰਡ ਸਮਾਰੋਹਾਂ ਦੇ ਵਿੱਚ ਵਿਘਨ ਪਾਇਆ ਹੈ, ਜਿਸ ਨਾਲ ਕ੍ਰਿਟਿਕਸ ਚੋਇਸ ਅਵਾਰਡ ਅਤੇ ਪ੍ਰੋਡਿਊਸਰ ਗਿਲਡ ਅਵਾਰਡਸ ਨਾਮਜ਼ਦਗੀਆਂ ਵਰਗੀਆਂ ਘਟਨਾਵਾਂ ਪ੍ਰਭਾਵਿਤ ਹੋਈਆਂ ਹਨ। ਇੰਨਾ ਹੀ ਨਹੀਂ, ਨੈਟਫਲਿਕਸ ਸੀਰੀਜ਼ ਦੀ ਲਵ ਅਤੇ ਮੇਗਨ ਦੀ ਰਿਲੀਜ਼ ਡੇਟ ਨੂੰ ਵੀ ਟਾਲ ਦਿੱਤਾ ਗਿਆ ਹੈ। ਇਸ ਸੀਰੀਜ਼ ਦਾ ਪ੍ਰੀਮੀਅਰ ਹੁਣ ਪੰਦਰਾਂ ਜਨਵਰੀ ਦੀ ਬਜਾਏ ਚਾਰ ਮਾਰਚ ਨੂੰ ਹੋਵੇਗਾ। ਇੱਕ ਸੂਤਰ ਮੁਤਾਬਿਕ ਇਸ ਸਮੇਂ ਹਰ ਕਿਸੇ ਦੀ ਚਿੰਤਾ ਇਹ ਨਹੀਂ ਹੈ ਕਿ Oscar award ਸਮੇਂ ਤੇ ਹੋਣ, ਪਰ ਲੋਕਾਂ ਦਾ ਮੰਨਣਾ ਹੈ ਕਿ ਲਾਸ ਐਂਜਲਸ ਦੇ ਲੋਕ ਬਹੁਤ ਵੱਡੇ ਘਾਟੇ ਵਿੱਚੋਂ ਲੰਘ ਰਹੇ ਹਨ। ਅੱਗ ਬੁਝਣ ਤੋਂ ਬਾਅਦ ਵੀ ਸ਼ਹਿਰ ਵਾਸੀ ਮਹੀਨਿਆਂ ਤੱਕ ਇਸ ਦਰਦ ਨਾਲ ਜੂਝਦੇ ਰਹਿਣਗੇ।